ਬੇਰਤੀ ਹੋਰ ਕਰਨੀ ਆ ਗੁਰਵਿੰਦਰਾ ਜੀ ਸ਼ਾਜੀ ਵੀ ਮੇਰੇ ਨਾਲ ਹੈ ਪਿਛਲੇ ਦਿਨੀ ਇੱਕ ਵਿਵਾਦ ਹੋਇਆ ਇੱਕ ਵੀਡੀਓ ਬਹੁਤ ਵਾਇਰਲ ਹੋਈ ਸ਼ਾਜੀ ਦੀ ਤੇ ਸ਼ੀਲੂ ਦੀ ਕਮਾਲਪੁਰ ਦੇ ਕਬੱਡੀ ਕੱਪ ਦੀ ਦੇਖੋ ਕਬੱਡੀ ਐ 30 ਸੈਕਿੰਡ ਦੇ ਵਿੱਚ ਪਤਾ ਨਹੀਂ ਲੱਗਦਾ ਬੰਦਿਆਂ ਨੂੰ ਦੇਖੋ ਹੁਣ ਕਿੰਨਾ ਫਲੋ ਬਣਿਆ ਹੋਇਆ ਸੀਗਾ ਪਰ ਸ਼ਾਜੀ ਨੇ ਮੈਨੂੰ ਸਵੇਰੇ ਖੁਦ ਕਾਲ ਕੀਤੀ ਕਹਿੰਦਾ ਭਾਈ ਮੇਥੋਂ ਗਲਤੀ ਹੋ ਗਈ ਮੈਨੂੰ ਕਹਿੰਦਾ ਪਤਾ ਹੀ ਨਹੀਂ ਲੱਗਿਆ ਪਰ ਇਹ ਬੰਦੇ ਨੇ ਲਾਈਨ ਕੀਤਾ ਇਨੂੰ ਬੜਾ ਅਫਸੋਸ ਆ ਮੈਂ ਗਰਾਊਂਡ ਦੇ ਵਿੱਚ ਵੀ ਮਾਫੀ ਮੰਗ ਲਈ ਸੀ ਤੇ ਮੈਂ ਸਾਰੇ ਸਤਕਾਰਤ ਵੀਰਾਂ ਨੂੰ ਬੇਨਤੀ ਕਰਦਾ ਵੀ ਕਬੱਡੀ ਦੀ ਗੱਲ ਆ ਕਬੱਡੀ ਦੇ ਵਿੱਚ ਗਰਾਊਂਡ ਦੇ ਵਿੱਚ ਹੀ ਖਤਮ ਕਰਦਿਆ ਕਰੋ ਕਈ ਵਾਰੀ ਕੀ ਹੁੰਦਾ ਆਪਾਂ ਪੇਜਾਂ ਤੇ ਪਾ ਦਿੰਦੇ ਆ ਤੇ ਉਹ ਫਿਰ ਗੱਲ ਹੋਰ ਪਾਸੇ ਨੂੰ ਚਲੀ ਜਾਂਦੀ ਹੈ ਇੱਕ ਵੀਰ ਤਾਂ ਮੈਂ ਵੇਖਿਆ ਉਹਦੀ ਵੀਡੀਓ ਵਿੱਚ ਇਹਨਾਂ ਦਾ ਕਿ ਬਾਈਕਾਂ 'ਚ ਹੀ ਕਰਨਾ ਚਾਹੀਦਾ ਕਿਉਂ ਜੀ ਕਬੱਡੀ ਦੇ ਵਿੱਚ ਉਹ ਨਹੀਂ ਚਪੇੜਾਂ ਵੱਜਦੀਆਂ ਦੇਖੋ ਦੋਨਾਂ ਨੇ ਪਿਆਰ ਸਤਿਕਾਰ ਆ ਯਾਰ ਹਰ ਰੋਜ਼ ਖੇਡਦੇ ਆ ਹੋ ਜਾਂਦਾ ਹੈ ਗਰਾਊਂਡ ਦੇ ਵਿੱਚ ਹੀ ਨਿਪਟ ਗਿਆ ਸੀਗਾ ਸੋ ਮੇਰੀ ਭਰਾਵਾਂ ਨੂੰ ਬੇਨਤੀ ਹੈ ਆਪਾਂ ਸਾਰੇ ਰਲ ਮਿਲ ਕੇ ਰਹਿਣਾ ਸਾਜੀ ਬੜਾ ਵਧੀਆ ਸਾਡਾ ਭਰਾ ਹੈ ਤੇ ਸ਼ਿਲੂ ਵੀ ਸਾਡਾ ਭਰਾ ਹੈ ਇਹਨਾਂ ਗੱਲਾਂ ਨੂੰ ਨਵੇੜੀਏ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸਤਿਕਾਰ ਬਹੁਤ ਬਹੁਤ ਧੰਨਵਾਦ ਸਾਜੀ ਕੋਈ ਗੱਲ ਨਹੀਂ ਦਿਲਚਸਪ ਨਹੀਂ ਰੱਖਣੀ ਸਾਰੇ ਆਪਾਂ ਭਰਾ ਹੈ ਸ਼ਿਲੂ ਵੀ ਆਪਣਾ ਵੀਰ ਹੈ ਤੂੰ ਵੀ ਆਪਣਾ ਭਰਾ ਹੈ ਆਪਾਂ ਕਬੱਡੀ ਕਰਦੇ ਸਾਰੇ ਇਕੱਠੇ ਆ ਸੋ ਸਤਿਕਾਰ